ਕੱਲ੍ਹ ਦੀ ਮਿਹਰਿ ਦੇ ਪਿਛਲੇ ਦਿਨੀ ਦੇਸ਼ ਦੀ ਆਜ਼ਾਦੀ ਨੂੰ ਕਾਇਮ ਰੱਖਣ ਲਈ ਡਿਊਟੀ ਦੌਰਾਨ ਸ਼ਹੀਦ ਅਜੇ ਕੁਮਾਰ ਦੀ ਸ਼ਹਾਦਤ ਹੋਈ ਹੈ ਔਰ ਅਜੇ ਹੁਣ ਇੱਕ ਪਰਿਵਾਰ ਦਾ ਨਹੀਂ ਅਜੇ ਪੂਰੇ ਦੇਸ਼ ਦਾ ਬੇਟਾ ਬਣਿਆ ਸਾਡਾ ਫਰਜ਼ ਬਣਦਾ ਹੈ ਸਰਕਾਰ ਦੇ ਤੌਰ ਤੇ ਵੀ ਸਮਾਜਿਕ ਜ਼ਿੰਮੇਵਾਰੀਆਂ ਵੀ ਸਾਡੀਆਂ ਹੈ ਕਹਿੰਦੀਆਂ ਨੇ ਕਿ ਅਸੀਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਮਾਨ ਸਨਮਾਨ ਦੇਈਏ ਸ਼ਹੀਦ ਨੂੰ ਵਾਪਸ ਤਾਂ ਨਹੀਂ ਲੈ ਕੇ ਆ ਸਕਦੇ ਪਰ ਇਹ ਹੈ ਕਿ ਇਸ ਤਰ੍ਹਾਂ ਦਾ ਉਹਨਾਂ ਦਾ ਮਾਨ ਸਨਮਾਨ ਹੋਵੇ ਕਿ ਮਾਨਸਿਕ ਤੌਰ ਤੇ ਵੀ ਆਰਥਿਕ ਤੌਰ ਤੇ ਵੀ ਪਰਿਵਾਰ ਨੂੰ ਤੱਕੇ ਨਾ ਖਾਣੇ ਪਹਿਣ ਖੱਜਲ ਖਵਾਰੀਆਂ ਨਾ ਹੋਣ ਸੋ ਇਸ ਸੰਬੰਧ ਜੋ ਸਾਡੀ ਆਮ ਆਦਮੀ ਪਾਰਟੀ ਵੱਲੋਂ ਜੋ ਗਰੰਟੀ ਦਿੱਤੀ ਗਈ ਸੀ ਕਿ ਦਿੱਲੀ ਚ ਤਾਂ ਪਹਿਲਾਂ ਹੀ ਕਰਦੇ ਆ ਤੇ ਪੰਜਾਬ ਤੇ ਵੀ ਅਸੀ ਗਰੰਟੀ ਦਿੱਤੀ ਸੀ ਕਿ ਜੇ ਕੋਈ ਡਿਊਟੀ ਦੌਰਾਨ ਸ਼ਹੀਦ ਹੋਊਗਾ ਚਾਹੇ ਪੁਲਿਸ ਮੈਂ ਹੋਵੇ ਉਸ ਵਾਲਾ ਮਲਾਜ਼ਮ ਵੀ ਚਾਹੇ ਕੋਈ ਫੌਜ ਵਾਲਾ ਤਾਂ 1 ਕਰੋੜ ਰੁਪਏ ਅਸੀ ਉਹਨਾਂ ਨੂੰ ਜਿਹੜਾ ਪਰਿਵਾਰ ਨੂੰ ਆਰਥਿਕ ਸਹਾਇਤਾ ਦੇ ਤੌਰ ਤੇ ਦੇਣਾ ਕੋਈ ਮੁੱਲ ਨਹੀਂ ਹੈ ਸ਼ਹੀਦ ਦੀ ਜਾਨ ਦਾ ਸੋ ਦੇਖ ਲਓ ਤੁਸੀਂ ਆਹ ਬੋਤਾ ਜਾ ਘਰ ਆਇਆ ਛੇ ਭੈਣਾਂ ਦਾ ਭਾਈ ਹੈ ਕਬੀਲਦਾਰੀ ਬਹੁਤ ਵੱਡੀ ਹੈ ਸੋ ਨੌਕਰੀ ਵੀ ਜਿਹੜੀ ਭੈਣ ਹੈ ਉਹ BA 2 ਚ ਹੈ ਨੌਕਰੀ ਐ ਸਿਰ ਰਜ਼ਰਵ ਕਰ ਲਈ ਉਹਦੇ ਵਾਸਤੇ ਤੇ BA ਕਰ ਲੂਗੀ ਜਦੋਂ ਉਦੋਂ ਚੰਗੀਆਂ ਨੌਕਰੀ ਮਿਲ ਜੂਗੀ ਔਰ ਉਹਦੀ ਪੜ੍ਹਾਈ ਦਾ ਵੀ ਜਿਹੜਾ ਉਹ ਖਰਚਾ ਜਿਹੜਾ ਸਰਕਾਰ ਕਰੂਗੀ ਤੇ ਖਾਇਰ ਫਿਰ ਕਹਿੰਨਿਆ ਕਿ ਸ਼ਹੀਦ ਅਮਰ ਹੁੰਦੇ ਨੇ ਮੁੱਲ ਨਹੀਂ ਹੁੰਦਾ ਕੋਈ ਪਰ ਮਾਂ ਵਾਸਤੇ ਪੁੱਤ ਹੁੰਦਾ ਹਨਾ ਆਖੋ ਆਖਾ ਖਰਚਾ ਤੀਵਾ ਆ ਜਾਂਦੇ ਨੇ ਬਰਾ ਯਾ ਕਿ ਸਾਡੇ ਮੈਨੂੰ ਇੱਕ ਗੱਲ ਦੀ ਹੋਰ ਵੀ ਮੈਂ ਤੁਹਾਨੂੰ ਇਹ ਨਾਲ ਹਾਂਜੀ ਕਰਨੀ ਚਾਹੁੰਦਾ ਕਿ ਪਿਛਲੀ ਪਹਿਲਾਂ ਅਗਨੀ ਵੀ ਚੀਤ ਹੋਇਆ ਸੀ ਮੌਤ ਮੰਨੀ ਕੋਈ ਉਹਦਾ ਮਾਨ ਸਨਮਾਨ ਨਹੀਂ ਹੋਇਆ ਜੋ ਆਦਤ ਤੋਂ ਬਾਤ ਸਸਕਾਰ ਤੇ ਗਾੜਾ ਫੋਨ ਦਿੱਤਾ ਜਾਂਦਾ ਹੈ ਸਲਾਮੀ ਦਿੱਤੀ ਜਾਂਦੀ ਹੈ ਸਲੂਟ ਦਿੱਤੇ ਜਾਂਦੇ ਨੇ ਉਹ ਨਹੀਂ ਦਿੱਤੇ ਗਏ ਤਾਂ ਅਸੀਂ ਇਹਦਾ ਸਖਤ ਇਤਰਾਜ਼ ਇਹਨੇ ਸਰਕਾਰ ਕੋਲੇ ਕੀਤਾ ਸੀਗਾ ਕਿ ਦੇਖੋ ਪਿਤਾ ਜਿਹੜਾ ਹੈ ਇਹ ਉਹ ਕਹਿੰਦਾ ਵੀ ਮੈਨੂੰ ਕੀ ਪਤਾ ਇਹ ਯਗਨੀ ਵੀਰ ਕੀ ਹੁੰਦਾ ਮੈਂ ਤਾਂ ਆਪਦਾ ਬੁੱਤ ਫੌਜ ਚ ਭੇਜਿਆ ਸੀ ਸੋ ਸ਼ਹਾਦਤ ਚ ਕੋਈ ਕੈਟਾਗਰੀ ਨਹੀਂ ਹੋਣੀ ਚਾਹੀਦੀ ਆ ਆ ਵੱਡਾ ਸ਼ਹਿਰ ਦਾ ਛੋਟਾ ਸ਼ਹਿਰ ਤੱਕ ਸੋ ਇਸ ਵਾਰ ਅਸੀਂ ਗੱਲ ਕੀਤੀ ਤਾਂ ਫਿਰ ਬੰਦਾ ਮਾਨ ਸਨਮਾਨ ਫੌਜ ਵੱਲੋਂ ਵੀ ਮਿਲਿਆ ਧੰਨਵਾਦ ਕਰਦੇ ਹਾਂ ਫੌਜ ਦਾ ਇਸ ਲਈ ਔਰ ਫੌਜ ਨਾਲ ਅਸੀਂ ਟੱਚ ਵੀ ਹੈ ਫੌਜ ਵੀ 100 ਕਰੋੜ ਰੁਪਈਆ ਫੌਜ ਵੱਲੋਂ ਵੀ ਆਊਗਾ ਤੇ ਨਾਲ ਜੋ ਵੀ ਅਸੀਂ ਆਪਸ ਚ ਸਸ਼ਾਸਨ ਫੌਜ ਆਪਸ ਦੇ ਵਿੱਚ ਸੰਪਰਕ ਚ ਰਹਿਣਗੇ ਪਰਿਵਾਰ ਨੂੰ ਕਿਸੇ ਕਿਸਮ ਦਾ ਕੋਈ ਦਿੱਕਤ ਨਾ ਹੋਵੇ ਉਹਨਾਂ ਦੇ ਨਾਮ ਤੇ ਸਕੂਲ ਜਿਹੜਾ ਉਹਦਾ ਨੋਟੀਫਿਕੇਸ਼ਨ ਜਾਰੀ ਕਰਤਾ ਸਕੂਲ ਉਹਨਾਂ ਦੇ ਨਾਮ ਤੇ ਸਟਾਚੂ ਵੀ ਬਣਾਇਆ ਜਾਊਗਾ ਸਰ ਹਾਂਜੀ ਪਰਿਵਾਰ ਵੱਲੋਂ ਬੁੱਧ ਲਾਉਣ ਦੀ ਮੰਗ ਹੈ ਪੰਚਾਇਤ ਪਿੰਡ ਵੱਲੋਂ ਫੈਸਲਾ ਕਰ ਲੈ ਕਿੱਥੇ ਲਾਉਣੇ ਉਹ ਵੀ ਲਾਵਾਂਗੇ ਇੱਕ ਹਸਪਤਾਲ ਦੀ ਹਾਂ ਹਾਂਜੀ ਹਸਪੀਟਲ ਡਿਸਪੈਂਸਰੀ ਹੈਗੀ ਉਹਨੂੰ ਅਪਗ੍ਰੇਡ ਕਰਕੇ ਬਧੀ ਆਮ ਆਦਮੀ ਕਲੀਨਿਕ ਉਸ ਲੈਵਲ ਦਾ ਕਿ ਸਾਰੇ ਟੈਸਟ ਇੱਥੇ ਫ੍ਰੀ ਸਾਰੀਆਂ 90 95 ਕਿਸਮ ਦੀਆਂ ਦਵਾਈਆਂ ਫਰੀ ਤੇ ਸ਼ਹੀਦ ਦੇ ਨਾਂ ਤੇ ਇਹੋ ਜਿਹੜਾ ਹੋਊਗਾ ਸੋ ਅੱਜ ਪਰਿਵਾਰ ਦੇ ਨਾਲ ਹਮਦਰਦੀ ਕਰ ਲਈ ਆਏ ਹਾਂ ਸੋ ਪਰਿਵਾਰ ਨੂੰ ਦੇਖੋ ਜੇ ਅਸੀਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਨਹੀਂ ਸੰਭਾਲਾਂਗੇ ਔਰ ਓਲਣਗੇ ਤਾਂ ਹੋਰ ਬੱਚਾ ਕੋਈ ਰਾਮਗੜ ਸਦਾਰਾ ਨਾ ਜਾਂ ਮਲਾਉਂ ਦਾ ਕੋਈ ਦੁਬਾਰਾ ਅਲਦੋਲੇ ਏਰੀਆ ਦਾ ਕੋਈ ਹੌਸਲ ਪ੍ਰਤੀ ਹੋਣ ਦਾ ਹੌਸਲਾ ਕਰ ਸਕੂ ਉਹ ਯਾਰ ਪਰਿਵਾਰ ਓਲ ਗਿਆ ਉਹਨਾਂ ਦਾ ਕੋਈ ਹੈ ਹੀ ਨਹੀਂ ਸੀ ਜੇ ਅਸੀਂ ਪਰਿਵਾਰ ਨੂੰ ਸੰਭਾਲ ਲਾਂਗੇ ਪਰਵਾਰ ਨੂੰ ਮਨ ਦਾ ਮਾਨ ਸਨਮਾਨ ਮਿਲ ਜੂਗਾ ਤਾਂ ਬਹੁਤ ਸਾਰੇ ਬੱਚੇ ਹੈ ਜਿਹਨੂੰ ਜਿਹੜੇ ਕਹਿੰਦੇ ਨੇ ਦੇਸ਼ ਵਾਸਤੇ ਅਸੀਂ ਜਾਣਾ ਚਾਹੁੰਦੇ ਹਾਂ ਬਹੁਤ ਸਰ ਇੱਕ ਸੀਐਮ ਸਾਹਿਬ ਅਗੰਦੀ ਵੀਰ ਪਾਰਟੀ ਨੂੰ ਲੈ ਕੇ ਕੀ ਕਹੋਗੇ 4 ਸਾਲਾਂ ਦੇ ਬਾਉਂਡੇਸ਼ਨ ਜਿਹੜੀ ਹੈ ਬੜਾ ਰੋਸ਼ ਹੈ ਜੀ ਨੌਜਵਾਨਾਂ ਦਾ ਮਨੋਬਲ ਦਿਖ ਰਿਹਾ ਜੀ ਦੇਖੋ ਮਤਲਬ ਜਦੋਂ ਸਾਠਾ ਪੰਜਾਬ ਜਿਹੜਾ ਖੁਦ ਬਿਰਸਾ ਹੀ ਸ਼ਹੀਦੀਆਂ ਦਾ ਸਾਡਾ ਪੰਜਾਬ ਆਪਣੇ ਪੁੱਤ ਦੇਣ ਨੂੰ ਤਿਆਰ ਹੈ 20-20 ਸਾਲ ਸਤੋਂ ਨੌਕਰੀ ਕਰਾਓ 18 ਸਾਲ ਦੇ ਨੂੰ ਭਰਤੀ ਕਰੋ ਚਲੋ 40 ਸਾਲ ਦੀ ਨੀੜ ਤੜੇ ਆਮ ਤੌਰ ਤੇ ਰਟਾਇਰ ਕਰ ਦਿੰਦੇ ਤਾਂ ਫਿਰ 4 ਸਾਲਾਂ 'ਚ ਮੈਨੂੰ ਸਮਝ ਨਹੀਂ ਆਉਂਦੀ ਕਿ ਕੀ ਉਹ ਜੋ 6 ਮਹੀਨੇ ਟ੍ਰੇਨਿੰਗ ਦੇ ਨੇ ਠੀਕ ਹੈ ਜੀ ਤਾਂ 18 ਦਾ 11 ਘਟ ਤੋਂ ਘੱਟ 18 ਦਾ ਗਿਆ ਚਲ 18.5 ਦਾ ਗਿਆ 19 ਸਾਲ ਦਾ ਉਹ ਕਿਤਾ ਟ੍ਰੇਨ ਆ ਗਿਆ ਉਹ ਹੋ ਚੁੱਕਿਆ 22 ਸਾਲ ਦਾ ਉਹ ਐਕਸ ਸਰਵਿਸਮੈਨ ਹੋ ਜੂਗਾ ਜੀ ਨਾ ਕੋਈ ਪੈਨਸ਼ਨ ਬਾਅਦ ਕੁਕੀ ਕਰੂਗਾ 22 ਸਾਲ ਦਾ ਆ ਕੇ ਰਿਟਾਇਰ ਫੌਜੀ ਬਣ ਜੂਗਾ 22 ਸਾਲ ਦਾ 22 ਸਾਲ ਦੇ ਬੱਚੇ ਦਾ ਨੌਕਰੀ ਦੀ ਤਿਆਰੀਆਂ ਕਰਦੇ ਆ ਪੇਪਰ ਦਿੰਦੇ ਸੋ ਇਸ ਤਰ੍ਹਾਂ ਮਤਲਬ ਦੇਸ਼ ਵਾਸਤੇ ਆਜ਼ਾਦੀ ਨੂੰ ਸੰਭਾਲਣ ਵਾਸਤੇ ਬਹੁਤ ਲੋੜਾਂ ਨੇ ਤੇ ਪੰਜਾਬ ਮੋਰੀ ਸੁਪਾ ਰਿਹਾ ਹੈ ਤਾਂ ਇਸ ਕਰਕੇ ਅਸੀਂ ਚਾਹੁੰਦੇ ਕਿ ਭਰਤੀ ਜਿਹੜੀ ਹੈ ਉਹ ਪ੍ਰੋਪਰ ਹੀ ਹੋਵੇ ਕਿਉਂ ਨਾ ਉਹਨੂੰ ਵੀ ਲੱਗੇ ਕਿ ਮੈਂ ਦੇਸ਼ ਵਾਸਤੇ ਇੰਨੇ ਸਾਲ ਨਹੀਂ ਤਾਂ 2 ਸਾਲਾਂ ਬਾਅਦ ਉਹ ਕਹੂਗਾ ਕਿ ਮੇਰੇ ਤਾਂ 2 ਸਾਲ ਹੀ ਰਹੇਗੇ ਤੇ ਨਾਲ ਕਹਿੰਦੇ ਅਸੀਂ ਪੜਾਇਆ ਵੀ ਕਰਾਂਗੇ ਉੱਥੇ ਮੈਨੂੰ ਸਮਝ ਨਹੀਂ ਆਉਂਦੀ ਮੋਰਚੇ 'ਚ ਨਾਲ ਕਿਤਾਬਾਂ ਦੇਣਗੇ ਦੇਖੋ ਵਸੇ ਬੰਦੂਕ ਦੇਣਗੇ ਉਹ ਗੋਲੀ ਚਲਾਊਗਾ ਜਾਂ ਕਿਤਾ ਪੜੂ ਮਤਲਬ ਪਤਾ ਨਹੀਂ ਕਿੱਥੇ ਬੈ ਕੇ ਫੈਸਲੇ ਕਰ ਦਿੰਦੇ ਆ ਜੀ ਜੀਮ ਸਾਹਿਬ ਇੱਕ ਹੋਰ ਰੋਸ਼ਾ ਜੀ ਇਸ ਤਰ੍ਹਾਂ ਦੀ ਸ਼ਾਤ ਤਾਂ ਸਾਡੇ ਲੱਗ ਕੇ ਹੋੜ ਵੀ ਹੋਈਆਂ ਨੇ ਕੇਂਦਰ ਸਰਕਾਰ ਦਾ ਕੋਈ ਵੀ ਮੰਤਰੀ ਜਾਂ ਰਾਜ ਮੰਤਰੀ ਜਾਂ ਫਿਰ ਕੋਈ ਸੱਤਾਧਾਰੀ ਤੇਰਾ ਉਹਦੇ ਕੋਈ ਵੱਡਾ ਲੀਡਰ ਸ਼ੋਕ ਤੱਕ ਜਿਤਾਉਣ ਨਹੀਂ ਹੁੰਦਾ ਜੀ ਅੰਦਰ ਕੀ ਹੈ ਨਾ ਜੀ ਆਜ਼ਾਦੀ ਜਦੋਂ ਹੋਈ ਨਾਨੇ ਨਾਨੀਆਂ ਤਾਂ ਦਾਦੇ ਦਾਦੀਆਂ ਤਾਂ ਆਪਣੇ ਮਰੇ ਨਾ ਆਜ਼ਾਦੀ ਤਾਂ ਆਪਾਂ ਨੂੰ ਕਿੰਨੀ ਮਹਿੰਗੀ ਪਈ ਹੈ ਆਪਾਂ ਤਾਂ ਨਾ 10 ਲੱਖ ਬੰਦਾ ਮਰਿਆ ਠੀਕ ਹੈ ਨਾ ਸ਼ਹੀਦ ਆ ਭਗਤ ਸਿੰਘ ਕਰਤਾਰ ਸਿੰਘ ਸਰਾਬਾ ਹਰ ਪਿੰਡ ਕੋਈ ਪਿੰਡ ਨਹੀਂ ਹੋਣਾ ਜਿੱਥੇ ਬੁੱਤ ਨਾ ਲੱਗੇ ਹੋਵੇ ਮੈਂ ਉਹ ਮਲਾਹਦ ਉਤਰਿਆ ਉਹ ਚ ਸਟੇਡੀਅਮਸ ਉੱਤੇ ਬੁੱਤ ਲੱਗਿਆ ਸੋ ਕੁਰਬਾਨੀਆਂ ਦਾ ਮੁੱਲ ਅਸਲ ਚ ਸਾਨੂੰ ਪਤਾ ਹੈ ਤੇ ਸਾਨੂੰ ਤਾਂ ਸਰਬੰਸਭਾ ਜਿਨ੍ਹਾਂ ਨੇ ਵਾਰਿਆ ਸੀ ਉਹਨਾਂ ਦੇ ਵਾਰਿਸ ਹਾਂ ਅਸੀਂ ਉਹ ਸਾਡੇ ਗੁਰੂ ਨੇ ਠੀਕ ਹੈ ਨਾ ਸੋ ਨਾ ਆਉਣਾ ਨਾ ਉਹਦੇ ਨਾਲ ਸ਼ਹੀਦ ਦੀ ਸ਼ਹਾਦਤ ਚ ਸਾਡੇ ਦਿਲਾਂ ਚ ਕੋਈ ਕਟਣੀ ਨਹੀਂ ਹੈਗੀ ਪਰ ਹਾਂ ਇੰਨਾ ਕਹਿ ਕੇ ਉਹਨਾਂ ਦੀ ਇੱਜ਼ਤ ਵੱਧ ਜਾਂਦੀ ਜੇ ਜੇ ਆ ਕੇ ਅਫਸੋਸ ਕਰ ਲੈਂਦੇ ਬਾਕੀ ਸਿਆਸਾਬ ਇੱਕ ਹੋਰ ਬਰਲ ਲਾ ਕਿ ਤੁਹਾਡੀ ਪੈਨਸ਼ਨ ਵਧਾਈ ਗਈ ਹੈ ਅੱਜ ਕੋਈ ਅੱਜ ਕੋਈ ਰਾਜਨੀਤੀ ਨਾਲ ਸੰਬੰਧਤ ਗੱਲ ਨਹੀਂ ਕਰਨੀ ਅਰਸ਼ੀਦ ਅਜੇ ਦੀ ਸ਼ਹਾਦਤ ਨੂੰ ਨਤਮਸਤ ਹੋਣਾ ਹੈ ਰਾਜਨੀਤੀ ਦੀਆਂ ਗੱਲਾਂ ਕਦੇ ਕਿਸੇ ਹੋਰ ਮੌਕੇ ਤੇ ਕਰਨ ਸਿਮ ਸਾਹਿਬ ਇੱਕ ਇੱਕ ਸਕੰਡ ਜੀ ਇੱਕ ਨੌਜਵਾਨਾਂ ਲਈ ਉਹ ਹੋ ਸੀਗਾ ਨੌ ਜਾਨਾਂ ਨੂੰ ਨਸਿਆਂ ਤੋਂ ਬਚਾਉਣ ਲਈ ਸਾਡੀ ਸਰਕਾਰ ਨੇ ਵਾਅਦਾ ਕੀਤਾ ਸੀ ਵੀ ਅਫਸਰ ਸਾਹੀ ਜਵਾਬਦੇਹ ਹੋਊਗੀ। ਜੀ ਹੋ। ਇੱਥੇ ਘੰਟਾ ਸ਼ਹੀਦ ਨੂੰ ਉਡੀਕਦੇ ਰਹੇ, ਸ਼ਹੀਦ ਦੀ ਡੈੱਡ ਬੋਡੀ ਉਡੀਕਦੀ ਰਹੀ ਅਫਸਰਾਂ ਨੂੰ। ਆ ਐਮਐਲਏ ਸਾਹਿਬ ਖੜੇ ਨੇ ਇਹਨਾਂ ਦੀ ਸਟੇਟਮੈਂਟ। ਸਵਾਲ ਪੁੱਛ ਰਹੇ ਹੋ ਜਾਂ ਬਹਿਸ ਕਰ ਰਹੇ ਹੋ? ਸਵਾਲ ਹੀ ਕਰ ਰਹੇ ਹਾਂ ਜੀ। ਜਿਸ ਦਿਨ ਸ਼ਹਾਦਤ ਹੋਈ। ਠੀਕ ਹੈ। ਮੈਂ ਸਭ ਤੋਂ ਪਹਿਲਾਂ ਮੈਂ ਗੋਆ ਸੀ। ਠੀਕ ਹੈ ਜੀ। ਸਭ ਤੋਂ ਪਹਿਲਾਂ ਮੈਂ ਕੱਲ ਕੀਤੀ ਚੰਗੀ ਸਿੰਘ ਨਾਲ ਫੋਨ। ਮੈਂ ਕਿਹਾ ਜੀ ਮੈਨੂੰ ਇਹ ਦੱਸ ਦਿਓ ਕਿ ਕਿੰਨੇ ਵਜੇ ਡੈੱਡ ਬੋਡੀ ਆਉਣੀ ਹੈ, ਫੌਜ ਵੱਲੋਂ ਕਿੱਥੇ ਆਉਣੀ ਹੈ। ਜੋ ਡੀਸੀ ਲੁਧਿਆਣਾ ਨਾਲ ਗੱਲ ਕੀਤੀ ਐਸਐਸਪੀ ਡੀਜੀਪੀ ਨਾਲ ਗੱਲ ਕੀਤੀ ਜੇ ਫੌਜ ਨੇ ਅਗਨੀ ਵੀਰ ਦੀ ਜਿਹੜੀ ਕੈਟਾਗਰੀ ਵਾਂਗੂ ਪਿਛਲੀ ਵਾਰ ਵਾਂਗੂ ਨਾ ਦਿੱਤਾ ਘਾੜਾ ਆਪਣਾ ਪੰਜਾਬ ਪੁਰਸੋ ਨੂੰ ਦੇਣਾ ਬਣਦਾ ਮਾਨਸਤ ਕਰ ਦੇਣਾ ਸੋ ਕਈ ਵਾਰੀ ਨਾ ਫੌਜ ਨਾਲ ਲਿੰਕ ਹੋ ਕੇ ਉੱਥੋਂ ਭਾਈ ਉੱਥੋਂ ਡੈੱਡ ਬੋਡੀ ਕਈ ਵਾਰੀ ਕੋਈ ਇਸ ਤਰ੍ਹਾਂ ਦਾ ਕੋਈ ਟਾਈਮ ਲੱਗ ਜਾਂਦਾ ਇਹਨੂੰ ਆਪਾਂ ਐ ਨਾ ਕਹੀ ਕਿ ਇਹ ਆ ਹੋ ਗਿਆ ਦੇਖੋ ਸਾਡੇ ਵੱਲੋਂ ਮਾਨ ਸਨਮਾਨ ਚ ਕੋਈ ਕਮੀ ਨਹੀਂ ਮੇਰਾ ਕੋਈ ਇਹਦੇ ਨਾਲ ਕਿਹੜਾ ਕੋਈ ਮੇਰਾ ਅੱਜ ਮੈਂ ਇੱਥੇ ਆਇਆ ਤਾਂ ਨਿਹਰਾ ਮਾਨ ਸਨਮਾਨੀ ਬਧੂਗਾ ਜੀ ਅਜੇ ਦਾ ਤਾਂ ਨਹੀਂ ਘਟਣ ਲੱਗਿਆ ਇਹਦੇ ਨਾਲ ਜਨਾਬ ਹੀ ਹੁੰਦਾ ਮੈਂ ਸੋ ਇਸ ਕਰਕੇ ਬਣਦਾ ਮਾਨ ਸਤਕਾਰ ਆਉਣ ਵਾਲੇ ਦੇ ਨਾਲ ਚੀਜ਼ ਜੇ ਅਸੀਂ ਕਰਦਾ ਪਲੱਸ 2 ਦੇ ਬੇਸ ਤੇ ਕੁੜੀ ਨੂੰ ਨੌਕਰੀ ਦੇ ਦਿੰਨੇ ਹੈ ਨੌਕਰੀ ਛੋਟੀ ਮਿਲੂਗੀ ਅਸੀਂ ਕਹੇ ਓਕੇ ਪੜਾਉਨੇ ਹੈ ਜੇ ਬੀਏ ਜਦੋਂ ਹੋ ਗਈ ਗ੍ਰੈਜੂਏਸ਼ਨ ਦੇ ਆਧਾਰ ਤੇ ਨੌਕਰੀ ਵੱਡੀ ਮਿਲੂਗੀ ਬਾਕੀ ਕੁੜੀਆਂ ਨੂੰ ਵੀ ਕਹੇ ਤੁਸੀਂ ਵੀ ਪੜੋ ਨੌਕਰੀਆਂ ਮਿਲਣਗੀਆਂ ਸੋ ਅਸੀਂ ਅੱਜ ਹੀ ਕੱਲ੍ਹ ਹੀ ਅਜੇ ਕੈਨ ਵਿੱਚ ਫੈਸਲਾ ਕੀਤਾ ਹੈ ਸ਼ਹੀਦਾਂ ਦੀ ਜਿਹੜੀ ਸਾਫ ਕਾ ਸੈਨ ਕਰਦੇ ਵਿਧਵਾਵਾਂ ਨੇ 6000 ਤੋਂ ਉਹਨਾਂ ਦੀ ਪੈਨਸ਼ਨ ਵਧਾ ਕੇ ਦੱਸਿਆ ਕਰਦੇ ਸਾਡੀ ਨੀਅਤ ਚ ਕੋਈ ਕੋਟ ਨਹੀਂ ਹਾਂ ਕੋਈ ਐਦਾਂ ਦਾ ਕਮਿਊਨੀਕੇਸ਼ਨ ਕੈਪੂ ਰਹਿ ਜਾਂਦਾ ਕੋਈ ਪਰ ਉਹ ਵੀਰੋ ਪਰਦਾ ਤੇ ਯਾਰ ਕਰਾ ਬਹੁਤ ਮਗਰੋਂ ਧੱਕ ਮਗਰੋਂ ਭਜਨ ਪਾ ਰਹੇ ਸੀ ਨਾ ਕੀ ਕਰਦੇ ਤੁਹਾਨੂੰ ਪਤਾ ਹੀ ਹੈ ਮਗਰੋਂ ਮਗਰ ਵੀ ਖੜੇ ਜੀ ਆਪਣੇ ਜੀ ਜੀ ਉੱਪਰ ਬਰਸਿੰਗ ਜੀ ਸਾਹਿਬ ਅੱਜ ਕੋਈ ਵੱਡੀ ਗੱਲ ਨਹੀਂ ਹੋਣੀ ਸਾਰੇ ਦਾ ਸੱਜ ਵੀ ਮੰਨਦਾ ਜੀ ਬੇਤਰ ਮਾ ਜੀ ਆ ਨੰਮੀ ਜਾਣ ਤੋਂ ਪਰੇ ਨਹੀਂ ਹਾਂ ਜੀ ਇਹ ਕਰੇਗਾ ਅੱਜ ਆ ਜੀ ਜੋ ਪਰਦਾ ਬੋਲੋਗੇ ਤੇ ਪਰਦਾ ਬੋਲੋਗੇ ਸਭ ਤੋਂ ਪਹਿਲਾਂ ਤਾਂ ਬੜੇ ਦੁੱਖ ਤੇ ਅਫਸੋਸ ਦੀ ਗੱਲ ਆ ਜੇ ਸਾਡਾ ਨੌਜਵਾਨ ਜੀ ਜੇ ਕੁਮਾਰ ਜਿਹੜਾ ਕਿ ਸਾਡੇ ਦੇਸ਼ ਦੀ ਸਰਹੱਦਾਂ ਦੀ ਰਾਖੀ ਕਰਦਾ ਹੋਇਆ ਸ਼ਹਾਦਤ ਦਾ ਜਾਨ ਪੀ ਗਿਆ ਜੋ ਉਹਨਾਂ ਦੀ ਕੁਰਬਾਨੀ ਆ ਉਹ ਕੁਰਬਾਨੀ ਨਹੀਂ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ ਕਿਉਂਕਿ ਜਿਹੜੇ ਸ਼ਹੀਦ ਹੁੰਦੇ ਆ ਇਹ ਕੌਮ ਦਾ ਸਰਮਾਇਆ ਹੁੰਦੇ ਆ ਔਰ ਜੇ ਅਸੀਂ ਅੱਜ ਆਜ਼ਾਦ ਪੰਜਾਬ ਦੇ ਵਿੱਚ ਸਾਹ ਲੈ ਰਹੇ ਆ ਜੇ ਅਸੀਂ ਆਜ਼ਾਦੀ ਦਾ ਨਿਕਮਾਣਾ ਰਹੇ ਆ ਤਾਂ ਅਸੀਂ ਸਿਰਫ ਤੇ ਸਿਰਫ ਇਨ੍ਹਾਂ ਸ਼ਹੀਦਾਂ ਕਰਕੇ ਆ ਔਰ ਇਨ੍ਹਾਂ ਸ਼ਹੀਦਾਂ ਕਰਕੇ ਹੀ ਸਾਡਾ ਜਿਹੜਾ ਦੇਸ਼ ਹੈ ਇਹ ਆਜ਼ਾਦ ਹੈ ਸੋ ਅੱਜ ਸਾਨੂੰ ਬੜੀ ਇਸ ਗੱਲ ਦੀ ਪਰਿਵਾਰ ਨੂੰ ਅਸਲੀ ਹੈ ਕਿ ਬੇਸ਼ੱਕ ਸਾਡਾ ਜਿਹੜਾ ਵੀਰ ਹੈ ਅਜੇ ਕੁਮਾਰ ਉਹ ਵਾਪਸ ਤਾਂ ਨਹੀਂ ਮੁੜ ਸਕਦਾ ਪਰ ਸਾਡੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਨੇ ਕਿ ਗਰੰਟੀ ਦਿੱਤੀ ਤੇ ਵਾਅਦਾ ਕੀਤਾ ਸੀ ਉਸ ਵਾਅਦੇ ਦੇ ਅਨੁਸਾਰ ਤੁਰੰਤ 2-3 ਦਿਨਾਂ ਦੇ ਵਿੱਚ ਹੀ ਤੁਸੀਂ ਦੇਖੋਗੇ ਸ਼ਨੀਵਾਰ ਨੂੰ ਅਸੀਂ ਸਪਿੰਨੇਸ਼ਨ ਕੀਤਾ ਤੇ ਅੱਜ ਘਰ ਆ ਕੇ ਆਪ ਖੁਦ 1 ਕਰੋੜ ਰੁਪਏ ਦਾ ਜਿਹੜਾ ਪਰਿਵਾਰ ਨੂੰ ਸਹਾਈ ਦਾ ਰਾਸ਼ੀ ਉਹ ਸਾਡੇ ਬਹੁਤ ਹੀ ਸਤਿਕਾਰਯੋਗ ਸੀ ਆ ਗਵੰਤ ਸਿੰਘ ਮਾਨ ਜੀ ਆਪ ਵੀ ਕੇ ਗਏ ਲੱਗਦਾ ਕਿ ਇਸ ਤੋਂ ਜ਼ਿਆਦਾ ਸ਼ਹੀਦਾਂ ਦਾ ਮਾਣ ਸਤਿਕਾਰ ਇਸ ਤੋਂ ਜ਼ਿਆਦਾ ਹੋਰ ਨਹੀਂ ਹੋ ਸਕਦਾ ਕਿਉਂਕਿ ਨਹੀਂ ਤਾਂ ਹੁਣ ਤੱਕ ਜੋ ਵੀ ਹੁੰਦਾ ਆਇਆ ਤੁਸੀਂ ਦੇਖਿਆ ਹੀ ਹੈ ਕਿ ਸਰ ਨਹੀਂ ਲੋੜੇ ਪੈਂਦੇ ਆ ਆਪਣੀਆਂ ਮੰਗਾ ਮਨੋਣ ਲਈ ਬਹੁਤ ਕੁਝ ਕਰਨਾ ਪੈਂਦਾ ਤੁਸੀਂ ਵੀ ਉਸ ਦਿਨ ਸਵਾਲ ਪੁੱਛਦੇ ਸੀ ਤੇ ਕੀਤਾ ਵੇਦਾ ਨਹੀਂ ਲੋਣੇ ਪੈਣ ਪਰ ਜੇ ਸਾਡੇ ਸ਼ਹੀਦ ਹੀ ਇਹਨਾਂ ਰਹਾਤੇ ਤੁਰ ਪਏ ਤੇ ਫਿਰ ਮੈਂ ਸਮਝਦਾ ਕਿ ਸਾਡਾ ਜਿਹੜਾ ਜਿਉਣਾ ਮਾ ਸਾਰਾ ਬੇਕਾਰ ਸੋ ਅੱਜ ਪਰਿਵਾਰ ਦੇ ਨਾਲ ਸਾਡੇ ਮਾਨ ਸਾਹਿਬ ਦੁੱਖ ਵੀ ਸਾਂਝਾ ਕਰਕੇ ਗਏ ਆ ਪਰਿਵਾਰ ਨੂੰ ਸਹਾਇਤਾ ਰਾਸ਼ੀ ਵੀ ਦੇ ਕੇ ਗਏ ਆ ਪਰਿਵਾਰ ਦੀ ਇੱਕ ਹੋਰ ਮੰਗ ਸੀ ਕਿ ਜਿਹੜਾ ਸਾਡਾ ਸਕੂਲ ਆ ਉਹ ਸਕੂਲ ਸ਼ਹੀਦ ਅਜੇ ਕੁਮਾਰ ਦੇ ਨਾਮ ਤੇ ਰੱਖਿਆ ਜਾਵੇ ਤੇ ਉਹਦੀ ਨੋਟੀਫਿਕੇਸ਼ਨ ਦੀ ਕਾਪੀ ਕਿ ਨਹੀਂ ਕਿ ਰੱਖਾਂਗੇ ਨਹੀਂ ਹੋਈ ਵੀ ਗੱਲ ਰੱਖਤਾ ਅੱਜ ਮਾਨ ਸਾਹਿਬ ਨੇ ਉਹਦੀ ਨੋਟੀਫਿਕੇਸ਼ਨ ਦੀ ਕਾਪੀ ਵੀ ਪਰਿਵਾਰ ਦੇ ਨੂੰ ਸੰਝੀ ਕਰਕੇ ਗਏ ਆ ਕਿ ਸ਼ਹੀਦ ਦੇ ਨਾਮ ਦੇ ਉੱਤੇ ਉਹਨਾਂ ਦਾ ਜਿਹੜਾ ਨਾਮ ਹੈਗਾ ਸਕੂਲ ਦਾ ਨਾਮ ਉਹ ਕਰ ਦਿੱਤਾ ਗਿਆ ਤੋਂ ਇਸ ਤੋਂ ਇਲਾਵਾ ਪਰਿਵਾਰ ਦੀਆਂ ਜਿਹੜੀਆਂ ਵੀ ਹੋਰ ਮੰਗਾ ਨੇ ਉਹ ਸਾਰੀਆਂ ਮੰਗਾ ਮਾਨ ਸਾਹਿਬ ਨੇ ਬੜੀ ਖੁੱਲ੍ਹ ਦਲੀ ਨਾਲ ਮੰਗੀਆਂ ਕਿਉਂਕਿ ਸ਼ਹੀਦ ਵਾਪਸ ਨਹੀਂ ਆ ਸਕਦਾ ਪਰ ਜਿੰਨਾ ਕੁਝ ਅਸੀਂ ਕਰ ਸਕਦੇ ਆ ਉਹ ਕੀਤਾ ਤੇ ਇਸ ਲਈ ਅਸੀਂ ਮਾਨ ਸਾਹਿਬ ਦਾ ਸਰਦਾਰ ਭਗਤ ਸਿੰਘ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਸਮੁੱਚੇ ਪਰਿਵਾਰ ਬਨੂਗੀ ਔਰ ਕਿਉਂਕਿ ਜੇ ਅੱਜ ਇਹ ਮਾਨ ਸਨਮਾਨ ਮਿਲਿਆ ਤਾਂ ਬਾਕੀ ਦੇ ਜਿਹੜੇ ਸਾਡੇ ਨੌਜਵਾਨ ਜਿਹੜੇ ਫੌਜ ਭਰਤੀ ਹੋਣਾ ਚਾਹੁੰਦੇ ਆ ਉਹਨਾਂ ਲਈ ਵੀ ਇੱਕ ਇਹ ਚਾਨਣ ਮਨਾਰਾ ਬਣ ਕੇ ਕਿ ਅਸੀਂ ਆਪਣੇ ਦੇਸ਼ ਦੀ ਸਰਹੱਦਾ ਦੀ ਜੇ ਰਾਖੀ ਕਰਦੇ ਕਰਦੇ ਅਗਰ ਕੁਝ ਹੁੰਦਾ ਤਾਂ ਸਾਡੀ ਜਿਹੜੀ ਸਰਕਾਰ ਸਾਡੀ ਆਪਣੀ ਸਰਕਾਰ ਜਿਹੜੀ ਸਾਨੂੰ ਆਪਣੇ ਪੁੱਤ ਵਾਂ ਸਮਝਦੀ ਆ ਉਹ ਸਾਡੇ ਨਾਲ ਹਮੇਸ਼ਾ ਖੜਾ ਹੈ। ਥੈਂਕ ਯੂ ਜੀ। ਸ਼ੁਕਰੀਆ। ਭਗਵੰਤ ਸਿੰਘ ਮਾਨ। ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਆ। ਜੋ ਵੀ ਅਸੀਂ ਮੰਗਾਂ ਰੱਖੀਆਂ ਉਹਨੇ ਸਾਡਾ ਜੋ ਪਸਾਂਝਾ ਵਧਾਇਆ। ਕਿ ਜੋ ਵੀ kia ਉਹਨੇ ਸਾਡਾ ਮਾਨ ਸਨਮਾਨ ਕੀਤਾ ਜੋ ਵੀ ਸਾਡੀ ਰਾਸੀ ਮੰਨੀ ਜੋ ਵੀ ਸਾਹਾ ਹੱਕ ਸੀ ਉਹਨੇ ਸਾਨੂੰ ਦਿੱਤਾ ਅੱਜ ਕਿੰਨੀ ਰਾਸੀ ਦਾ ਚੈੱਕ ਦੇ ਕੇ ਗਏ ਨੇ ਜੀ ਹਾਂਜੀ ਉਹ ਸਾਡੀ ਝੋਲੀ 'ਚ 1 ਕਰੋੜ ਰੁਪਏ ਦਾ 1 ਕਰੋੜ ਰੁਪਏ ਦਾ ਹਾਂਜੀ ਬਾਪੂ ਜੀ ਦੇਖੋ ਪੁੱਤਰ ਦਾ ਤੁਹਾਡਾ ਵਾਪਸ ਨਹੀਂ ਆਉਣਾ ਪਰ ਸਰਕਾਰ ਵੱਲੋਂ ਸੰਤੁਸ਼ਟ ਹੋ ਤੁਸੀਂ ਹਾਂਜੀ ਹਾਂਜੀ ਸਰਕਾਰ ਵੱਲੋਂ ਤੋਸਟਾ ਪੰਜਾਬ ਸਰਕਾਰ ਵੱਲੋਂ ਤੋਸਟਾ ਧੰਨਵਾਦ ਉਹਨਾਂ ਦਾ